Hello everyone, welcome or welcome back to my channel. BA semester 5 Punjabi ਲਾਜਮੀ ਦਾ ਸਿਲੇਬਸ ਆਪਾਂ ਸਟਾਰਟ ਕੀਤਾ ਹੋਇਆ ਹੈ, ਨਿਊ ਸਿਲੇਬਸ ਸਟਾਰਟ ਕੀਤਾ ਹੋਇਆ ਹੈ, ਜਿਸ ਦੇ ਵਿੱਚ ਆਪਾਂ ਥਰਡ ਨੰਬਰ ਕੁਐਸਚਨ ਅੱਜ ਕਵਰ ਕਰਾਂਗੇ। ਭਾਸ਼ਾ ਨੀਤੀ ਬਾਰੇ ਅੰਤਰਰਾਸ਼ਟਰੀ ਖੋਜ, ਇਸ ਦੇ ਟੌਪਿਕਸ ਆਪਾਂ ਕਵਰ ਕਰ ਰਹੇ ਹਾਂ। ਤਾਂ ਬਹੁਤ ਸਾਰੇ ਸਟੂਡੈਂਟਸ ਦੀ ਕੁਐਰੀ ਹੈ ਕਿ ਮੈਮ, ਸਿਲੇਬਸ ਕਿਹੜਾ ਦਾ? ਦੇਖੋ, ਸਿਲੇਬਸ ਹਲੇ ਤੱਕ ਜਿਹੜੀਆਂ ਬੁੱਕਸ ਅਵੇਲੇਬਲ ਨੇ ਮਾਰਕੀਟ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਜਿਹੜਾ ਸਿਲੇਬਸ ਅਵੇਲੇਬਲ ਹੈ, ਉਹ ਹੈਗਾ ਇੱਕ ਤਾਂ ਆਪਣਾ ਜਿਹੜਾ ਪਹਿਲੇ ਵਾਲਾ ਭਾਗ ਹੈ, ਡਾਇਰੀ ਵਗੈਰਾ ਹਨਾ, ਉਹ ਵਾਲਾ ਹੀ। ਇੱਕ ਤਾਂ ਉਹ ਵਾਲਾ ਪਾਰਟ, ਠੀਕ ਹੈ, ਜੀਵਨੀ ਵਾਲਾ, ਤੇ ਇੱਕ ਜਿਹੜਾ ਹੈਗਾ ਇਹ ਬੁੱਕ ਫਾਈਨ, ਤੇ ਇੱਕ ਸਿਰਜਣਾਤਮਕ ਵਾਲਾ ਵੀ ਵਰਡ ਦਿੰਦੇ ਨੇ ਤੇ ਆਪਾਂ ਨੇ ਜਿਹੜਾ ਹੈ ਕਹਾਣੀ ਜਾਂ ਫਿਰ ਨਿਬੰਧ ਜਾਂ ਫਿਰ ਜਿਹੜਾ ਹੈ ਕਵਿਤਾ ਲਿਖਣੀ ਹੈ, ਹਨਾ। ਤਾਂ ਹਲੇ ਤੁਸੀਂ ਇਹ ਵਾਲਾ ਸਿਲੇਬਸ ਜਿਹੜਾ ਹੈਗਾ ਫੋਲੋ ਕਰ ਲਓ, ਕਿਉਂਕਿ ਇਹ ਤਿੰਨੇ ਚੀਜ਼ਾਂ ਹਰੇਕ ਸਿਲੇਬਸ 'ਚ ਨੇ, ਠੀਕ ਹੈ। ਤੇ ਰਹਿ ਗਈ ਗੱਲ ਆਪਣਾ ਬੁੱਕ ਪਾਰਟ ਦੀ ਵੀ ਗੁਰੂ ਨਾਨਕ ਵਾਲੀ ਸਾਖੀ, ਭੇਡ ਚਾਲ ਵਾਲੇ ਚੈਪਟਰਸ ਲੱਗੇ ਨੇ ਜਾਂ ਫਿਰ ਜਿਹੜੇ ਨਵੇਂ 16 17 ਚੈਪਟਰਸ ਆਏ ਨੇ ਨਵੇਂ ਸਿਲੇਬਸ ਦੇ ਵਿੱਚ, ਜਿਹੜਾ ਕਿ ਪ੍ਰਾਈਵੇਟ ਵਾਲਿਆਂ ਲਈ ਆਇਆ ਹੈ, ਉਹ ਕਰਨੇ ਆ। ਉਹਦੇ ਲਈ ਹਲੇ ਤੁਸੀਂ ਰੁਕ ਜਾਓ। ਹਲੇ ਤੁਸੀਂ ਸਿਰਫ ਔਰ ਸਿਰਫ ਇਹੀ ਕੰਟੈਂਟ ਜਿਹੜਾ ਹੈ ਫੋਲੋ ਕਰਨਾ ਹੈ। ਤਾਂ ਜਿਹੜੇ ਵੀ ਵਿਦਿਆਰਥੀਆਂ ਦੀ ਰੀਪੇਅਰ ਵੀ ਆਈ ਹੋਈ ਹੈ ਬੀਤੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ, 2022 ਚ, 21 ਚ, 23 ਚ, 24 ਚ, ਤਾਂ ਇਹੀ ਵਾਲਾ ਸਿਲੇਬਸ ਜਿਹੜਾ ਹੈ ਤੁਸੀਂ ਸਾਰਾ ਫੋਲੋ ਕਰਨਾ ਜਿਹੜਾ ਮੈਂ ਕਰਵਾ ਰਹੀ ਹਾਂ, ਠੀਕ ਹੈ। ਬਾਕੀ ਅਗਰ ਸਿਲੇਬਸ ਦੇ ਵਿੱਚ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂਗੀ। ਹਾਲੇ ਤੁਸੀਂ ਇੰਨਾ ਕੁ ਪੜ੍ਹਨਾ ਸ਼ੁਰੂ ਕਰ ਦਿਓ। ਬਾਕੀ ਸਾਰਾ ਸਿਲੇਬਸ ਕੰਟੈਂਟ, ਸਿਲੇਬਸ ਰਿਗਾਰਡਿੰਗ ਜਾਂ ਪੇਪਰਾਂ ਰਿਗਾਰਡਿੰਗ ਤੁਹਾਨੂੰ ਅਪਡੇਟ ਇੱਥੇ ਮਿਲਦੀ ਰਹੂਗੀ। ਤੇ ਬਾਕੀ ਸਬਜੈਕਟਸ ਦੀ ਵੀ ਤਿਆਰੀ ਆਪਣੇ ਚੈਨਲ ਦੇ ਉੱਤੇ ਅਵੇਲੇਬਲ ਹੈ, ਚੈੱਕ ਤੁਸੀਂ ਕਰ ਸਕਦੇ ਹੋ। ਤੇ ਜਿੱਥੋਂ ਤੁਸੀਂ ਲਾਈਕ ਕਰਦੇ ਹੋ, ਇੱਕ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਉੱਥੇ ਹੀ ਹਾਈਪ ਦਾ ਵੀ ਬਟਨ ਆਉਂਦਾ, ਉੱਥੇ ਮੈਨੂੰ ਪੁਆਇੰਟਸ ਤੁਸੀਂ ਦੇ ਸਕਦੇ ਹੋ। ਤੁਹਾਡਾ ਫੇਵਰੇਟ ਚੈਨਲ ਦੀ ਜਿਹੜੀ ਰੀਚ ਹੈ ਉਹ ਉਹਦੇ ਨਾਲ ਵੱਧ ਜੂਗੀ, ਠੀਕ ਹੈ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਪਹਿਲਾਂ ਫਟਾਫਟ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ। ਤਾਂ ਥਰਡ ਨੰਬਰ ਕੁਐਸਚਨ, ਵਿਦੇਸ਼ੀ ਭਾਸ਼ਾ ਦੀ ਪੜ੍ਹਾਈ ਅਤੇ ਮਾਤ ਭਾਸ਼ਾ ਦਾ ਮਾਧਿਅਮ, ਵਿਚਾਰ ਪੇਸ਼ ਕਰੋ। ਕਿਵੇਂ ਵੀ ਆ ਜੇ, ਮਾਤ ਭਾਸ਼ਾ ਦਾ ਮਾਧਿਅਮ ਅਤੇ ਵਿਦੇਸ਼ੀ ਭਾਸ਼ਾ ਦੀ ਪੜ੍ਹਾਈ ਜਾਂ ਵਿਦੇਸ਼ੀ ਭਾਸ਼ਾ ਦੀ ਪੜ੍ਹਾਈ ਅਤੇ ਮਾਤ ਭਾਸ਼ਾ ਦਾ ਮਾਧਿਅਮ, ਤਾਂ ਇਹੀ ਕੁਐਸਚਨ ਆਪਾਂ ਨੇ ਅਟੈਂਪਟ ਕਰਨਾ। ਬਹੁਤ ਈਜ਼ੀ ਵੇ ਦੇ ਨਾਲ ਸਮਝਾਉਂਗੀ। ਹੁਣ ਦੇਖੋ, ਮਾਤ ਭਾਸ਼ਾ, ਮਦਰ ਟੰਗ, ਠੀਕ ਹੈ, ਇਹਦਾ ਜਿਹੜਾ ਮਾਧਿਅਮ ਹੈ, ਜਦੋਂ ਇਹਦੇ ਵਿੱਚ ਟੀਚ ਕੀਤਾ ਜਾਂਦਾ, ਜਾਂ ਜਿਵੇਂ ਕਿ ਆਪਣੀ ਪੰਜਾਬੀਆਂ ਦੀ ਮਾਤ ਭਾਸ਼ਾ ਹੈਗੀ ਹੈ ਪੰਜਾਬੀ, ਤੇ ਜਦੋਂ ਪੰਜਾਬੀ 'ਚ ਆਪਾਂ ਮੀਡੀਅਮ ਆਫ ਇੰਸਟਰਕਸ਼ਨ ਜਿਹੜਾ ਹੈ ਆਪਾਂ ਪੰਜਾਬੀ 'ਚ ਪੜ੍ਹਦੇ ਹਾਂ ਅਤੇ ਵਿਦੇਸ਼ੀ ਭਾਸ਼ਾ ਦੀ ਪੜ੍ਹਾਈ, ਤਾਂ ਇਹਨਾਂ ਬਾਰੇ ਦੋਨਾਂ ਦੇ ਬਾਰੇ ਵਿਦਵਾਨਾਂ ਦੇ ਅਲੱਗ-ਅਲੱਗ ਵਿਚਾਰ ਨੇ। ਹੁਣ ਜਿਨ੍ਹਾਂ ਨੇ ਇਹ ਬੁੱਕ ਲਿਖੀ ਹੈ, ਡਾਕਟਰ ਜੋਗਾ ਸਿੰਘ, ਠੀਕ ਹੈ, ਇਹ ਕਿਤਾਬਚਾ ਜਿਨ੍ਹਾਂ ਨੇ ਲਿਖਿਆ ਹੈ, ਉਹ ਲਿਖਦੇ ਨੇ ਕਿ ਵਿਦੇਸ਼ੀ ਭਾਸ਼ਾ ਸਿੱਖਣ ਬਾਰੇ ਲੋਕਾਂ ਵਿੱਚ ਤਿੰਨ ਮੁੱਖ ਅੰਧ ਵਿਸ਼ਵਾਸ ਨੇ, ਵੀ ਜਿਹੜੇ ਅੰਗਰੇਜ਼ੀ ਭਾਸ਼ਾ ਦੇ ਦੀਵਾਨੇ ਨੇ ਜਾਂ ਫਿਰ ਕਿਸੇ ਹੋਰ ਭਾਸ਼ਾ ਦੇ ਦੀਵਾਨੇ ਨੇ, ਹੈ ਨਾ, ਵਿਦੇਸ਼ੀ ਭਾਸ਼ਾ ਦੇ ਦੀਵਾਨੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਤਿੰਨ ਮੁੱਖ ਅੰਧ ਵਿਸ਼ਵਾਸ ਨੇ, ਅਗਿਆਨਤਾ ਦਾ ਸਬੂਤ ਜਿਹੜੇ ਨੇ। ਕਿਹੜੀ ਚੀਜ਼? ਫਸਟ ਆਫ ਆਲ ਤਾਂ ਪਹਿਲਾ ਅੰਧ ਵਿਸ਼ਵਾਸ ਇਹ ਕਹਿ ਰਹੇ ਨੇ, ਉਹ ਕਹਿੰਦੇ ਨੇ ਕਿ ਵਿਦੇਸ਼ੀ ਭਾਸ਼ਾ ਸਿੱਖਿਆ ਦਾ ਇੱਕ ਵਧੀਆ ਢੰਗ ਹੈ ਅਤੇ ਚੰਗੀ ਪੜ੍ਹਾਈ ਦਾ ਮਾਧਿਅਮ ਹੈ। ਹੁਣ ਦੂਜਾ ਅੰਧ ਵਿਸ਼ਵਾਸ ਕਹਿ ਰਿਹਾ ਕਿ ਵਿਦੇਸ਼ੀ ਭਾਸ਼ਾ ਜਿੰਨੀ ਜਲਦੀ ਸਿੱਖਣੀ ਸ਼ੁਰੂ ਕਰ ਦਿੱਤੀ ਜਾਵੇ, ਉਨਾ ਹੀ ਵਧੀਆ।
ਹੁਣ ਤੀਜਾ ਅੰਧ ਵਿਸ਼ਵਾਸ ਕਿਹੜਾ ਹੈ ਕਿ ਮਾਤ ਭਾਸ਼ਾ ਵਿਦੇਸ਼ੀ ਭਾਸ਼ਾ ਸਿੱਖਣ ਦੇ ਰਸਤੇ 'ਚ ਇੱਕ ਰੁਕਾਵਟ ਹੈ। ਤਾਂ ਕਹਿੰਦੇ ਇਹ ਸਾਰੇ ਅੰਧ ਵਿਸ਼ਵਾਸ ਤਾਂ ਸਿਰਫ ਅੰਧ ਵਿਸ਼ਵਾਸ ਨੇ, ਇਹ ਅਸਲੀ ਚੀਜ਼ਾਂ ਨਹੀਂ ਹੈਗੀਆਂ। ਪਰ ਫਿਰ ਵੀ ਕਹਿੰਦੇ ਬਹੁਤ ਸਾਰੇ ਵਿਦਵਾਨ ਜਿਹੜੇ ਨੇ ਅੰਗਰੇਜ਼ੀ ਭਾਸ਼ਾ ਦੇ ਦੀਵਾਨੇ ਜਾਂ ਫਿਰ ਵਿਦੇਸ਼ੀ ਭਾਸ਼ਾ ਦੇ ਦੀਵਾਨੇ, ਤਾਂ ਉਹ ਕਹਿੰਦੇ ਵੀ ਇਸ ਪੱਖ 'ਚ ਦਲੀਲਾਂ ਦਿੰਦੇ ਨੇ ਇਹਨਾਂ ਅੰਧ ਵਿਸ਼ਵਾਸਾਂ ਦੇ ਪੱਖ ਦੇ ਵਿੱਚ। ਕਹਿੰਦੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਸਹੀ ਹੈ ਕਿ ਵਿਦੇਸ਼ੀ ਭਾਸ਼ਾ ਦਾ ਮਾਧਿਅਮ ਹੋਣਾ ਜ਼ਰੂਰੀ ਹੈ, ਜਿੰਨੀ ਜਲਦੀ ਸਿੱਖੀ ਜਾਏ ਓਨੀ ਜਿਹੜੀ ਹੈਗੀ ਹੈ ਜ਼ਰੂਰੀ ਹੈ, ਅਤੇ ਮਾਤ ਭਾਸ਼ਾ ਵਿਦੇਸ਼ੀ ਭਾਸ਼ਾ ਸਿੱਖਣ ਦੇ ਰਸਤੇ 'ਚ ਰੁਕਾਵਟ ਹੈ। ਕਹਿੰਦੇ ਵੀ ਇਹ ਸਾਰੀਆਂ ਚੀਜ਼ਾਂ ਤਾਂ ਸਹੀ ਨੇ, ਲੇਕਿਨ ਉਹ ਜਿਹੜੇ ਨੇ ਇਸ ਦੇ ਫੇਵਰ ਦੇ ਵਿੱਚ ਵੀ ਦਲੀਲਾਂ ਦਿੰਦੇ ਨੇ। ਅਤੇ ਉਹ ਕਹਿੰਦੇ ਨੇ, ਕਹਿੰਦੇ ਵਿਦੇਸ਼ੀ ਭਾਸ਼ਾ ਜਾਂ ਫਿਰ ਅੰਗਰੇਜ਼ੀ ਭਾਸ਼ਾ ਕਿਵੇਂ ਸਿੱਖੀ ਜਾਵੇ ਅਤੇ ਕਿਵੇਂ ਇਹਦੇ ਵਿੱਚ ਆਪਾਂ ਸਕਿਲਡ ਹੋ ਸਕਦੇ ਨੇ। ਤਾਂ ਜਿਹੜੇ ਡਾਕਟਰ ਜੋਗਾ ਸਿੰਘ ਨੇ, ਉਹ ਕਹਿੰਦੇ ਵੀ ਇਹ ਜਿਹੜੇ ਨੇ ਅੰਧ ਵਿਸ਼ਵਾਸੀ ਲੋਕ ਉਹਦੇ ਫੇਵਰ ਦੇ ਵਿੱਚ ਜਿਹੜਾ ਹੈ ਦਲੀਲਾਂ ਦਿੰਦੇ ਨੇ, ਲੇਕਿਨ ਇਹ ਤਿੰਨ ਅੰਧ ਵਿਸ਼ਵਾਸ ਅੰਧ ਵਿਸ਼ਵਾਸ ਹੀ ਨੇ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਅਧਿਐਨਾਂ ਤੋਂ ਇਹ ਪਤਾ ਲੱਗਦਾ ਕਿ ਮਾਤ ਭਾਸ਼ਾ ਬਾਕੀ ਭਾਸ਼ਾਵਾਂ ਵਿੱਚ ਮੁਹਾਰਤ ਪ੍ਰਾਪਤ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਕਿਸੇ ਬੱਚੇ ਨੂੰ ਆਪਣੀ ਮਦਰ ਟੰਗ, ਚਾਹੇ ਉਹ ਕੋਈ ਵੀ ਮਦਰ ਟੰਗ ਹੈ, ਠੀਕ ਹੈ, ਗੁਜਰਾਤੀ ਹੈ, ਬੰਗਾਲੀ ਹੈ ਜਾਂ ਪੰਜਾਬੀ ਹੈ ਜਾਂ ਹਰਿਆਣਵੀ ਹੈ, ਹਿੰਦੀ ਹੈ, ਕੋਈ ਵੀ ਲੈਂਗੁਏਜ ਹੈ, ਤਾਮਿਲ ਹੈ, ਕੋਈ ਵੀ ਲੈਂਗੁਏਜ ਹੈ, ਤਾਂ ਕਹਿੰਦੇ ਵੀ ਇਹ ਮਾਤ ਭਾਸ਼ਾ ਜਿਹੜੀ ਹੈ ਬਾਕੀ ਭਾਸ਼ਾਵਾਂ 'ਚ ਮੁਹਾਰਤ ਹਾਸਲ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਫੋਰ ਐਗਜ਼ਾਮਪਲ, ਅਗਰ ਆਪਾਂ ਪੰਜਾਬੀ ਦੇ ਵਿੱਚ ਨਾਂਵ ਪੜਨਾਂਵ ਸਿੱਖਿਆ ਹੋਇਆ, ਸੇਮ ਟੂ ਸੇਮ ਇੰਗਲਿਸ਼ ਵਿੱਚ ਨਾਊਨ ਅਤੇ ਪ੍ਰੋਨਾਊਨ ਹੈ। ਹਿੰਦੀ ਦੇ ਵਿੱਚ ਕੀ ਹੈਗਾ? ਉਹ ਸੰਗਿਆ ਅਤੇ ਸਰਵਨਾਮ ਹੈ, ਹੈ ਨਾ? ਜੇ ਸਾਨੂੰ ਨਾਂਵ ਦਾ ਪਤਾ ਹੋਊਗਾ ਵੀ ਇਹ ਨਾਂਵ ਹੈ, ਹੈ ਨਾ, ਮਤਲਬ ਕਿਸੇ ਵਿਅਕਤੀ, ਕਿਸੇ ਵਸਤੂ ਜਾਂ ਕਿਸੇ ਜਿਹੜਾ ਹੈ ਭਾਵਨਾ ਦੇ ਬੋਧ ਨੂੰ ਜਿਹੜਾ ਹੈਗਾ ਆਪਾਂ ਜਿਹੜਾ ਹੈ ਨਾਂਵ ਕਹਿੰਦੇ ਆ, ਹੈ ਨਾ? ਤਾਂ ਕਹਿਣ ਦਾ ਮਤਲਬ ਇਹ ਸਾਰੀਆਂ ਚੀਜ਼ਾਂ ਹੀ ਹਿੰਦੀ ਦੇ ਵਿੱਚ ਵੀ ਐਪਲੀਕੇਬਲ ਨੇ ਸੇਮ ਟੂ ਸੇਮ, ਐਵੇਂ ਹੀ ਇੰਗਲਿਸ਼ ਦੇ ਵਿੱਚ ਵੀ, ਹੈ ਨਾ। ਨਾਊਨ ਕੀ ਹੁੰਦਾ? ਵੀ ਕਿਸੇ ਓਬਜੈਕਟ ਦਾ ਨਾਮ ਹੈ ਜੀ, ਕਿਸੇ ਪਰਸਨ ਦਾ ਨਾਮ ਹੈ, ਹੈ ਨਾ? ਤਾਂ ਕਹਿਣ ਦਾ ਮਤਲਬ ਇਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਸੇਮ ਨੇ, ਤਿੰਨੇ ਲੈਂਗੁਏਜਿਸ 'ਚ ਸੇਮ ਹੈ, ਹੋਰ ਭਾਸ਼ਾਵਾਂ ਦੇ ਵਿੱਚ ਵੀ ਸੇਮ ਹੀ ਹੋਊਗਾ। ਤਾਂ ਕਹਿੰਦੇ ਵੀ ਮਾਤ ਭਾਸ਼ਾ ਬਾਕੀ ਭਾਸ਼ਾਵਾਂ 'ਚ ਮੁਹਾਰਤ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਸਾਡੀ ਕਮਾਂਡ ਆਪਣੀ ਮਦਰ ਟੰਗ ਦੇ ਉੱਤੇ ਹੈ ਤਾਂ ਅਸੀਂ ਦੂਜੀਆਂ ਭਾਸ਼ਾਵਾਂ ਜਲਦੀ ਸਿੱਖਾਂਗੇ। ਹੁਣ ਇੱਕ ਅਧਿਐਨ ਦੇ ਵਿੱਚ ਜੋ ਕਿ ਫਿਨਲੈਂਡ ਤੋਂ ਸਵੀਡਨ ਵਿੱਚ ਜਿਹੜੇ ਪ੍ਰਵਾਸ ਕਰਨ ਵਾਲੇ ਬੱਚਿਆਂ 'ਤੇ ਕੀਤਾ ਗਿਆ ਸੀ, ਫਿਨਲੈਂਡ ਤੋਂ ਲੋਕ ਸਵੀਡਨ ਦੇ ਵਿੱਚ ਗਏ ਸੀ ਜਿਨ੍ਹਾਂ ਨੇ ਸ਼ਿਫਟ ਕੀਤਾ ਸੀ ਫੈਮਲੀਜ਼ ਨੇ, ਤਾਂ ਇਹ ਪਤਾ ਲੱਗਿਆ ਕਿ ਜਿਨ੍ਹਾਂ ਬੱਚਿਆਂ ਨੂੰ ਫਿਨਿਸ਼ੀ, ਮਤਲਬ ਫਿਨਲੈਂਡ ਦੀ ਭਾਸ਼ਾ ਚੰਗੀ ਤਰ੍ਹਾਂ ਆਉਂਦੀ ਸੀ ਨਾ, ਉਹਨਾਂ ਨੇ ਸਵੀਡਨ ਵੀ ਬੜੀ ਜਲਦੀ ਸਿੱਖ ਲਈ। ਸਵੀਡਨ ਭਾਸ਼ਾ ਜਿਹੜੀ ਹੈ ਉਹ ਬਹੁਤ ਜਲਦੀ ਜਿਹੜਾ ਹੈ ਸਵੀਡੀ ਭਾਸ਼ਾ ਜਿਹੜੀ ਹੈ ਸਵੀਡਨ 'ਚ ਜਾ ਕੇ ਸਿੱਖ ਲਈ। ਕਹਿੰਦੇ ਅਤੇ ਜਿਹੜੇ ਬੱਚੇ ਆਲਰੇਡੀ ਸਵੀਡਨ ਦੇ ਸੀ, ਉਹਨਾਂ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਮੁਹਾਰਤ, ਹੁਣ ਉਹ ਤਾਂ ਦੋ ਦੇ ਗਿਆਤਾ ਹੋ ਗਏ ਭਾਸ਼ਾਵਾਂ ਦੇ, ਲੇਕਿਨ ਸਵੀਡਨ ਵਾਲਿਆਂ ਨੂੰ ਇਕੱਲੀ ਸਵੀਡੀ ਹੀ ਆਉਂਦੀ ਸੀ, ਹੈ ਨਾ? ਤਾਂ ਕਹਿੰਦੇ ਵੀ ਉਹਨਾਂ ਦਾ ਸਵੀਡੀ, ਜਿਹੜੇ ਸਵੀਡਨ ਦੇ ਬੱਚੇ ਸੀ, ਉਹਨਾਂ ਦੀ ਸਵੀਡੀ ਭਾਸ਼ਾ ਦਾ ਵਿਕਾਸ 12 ਸਾਲ ਦੀ ਉਮਰ 'ਚ ਆ ਕੇ ਰੁਕ ਗਿਆ, ਠੀਕ ਹੈ, ਕਿਉਂਕਿ ਉਹਨਾਂ ਦੀ ਤਾਂ ਆਪਦੀ ਭਾਸ਼ਾ ਦੇ ਵਿੱਚ ਵੀ ਨੀਂਹ ਪੱਕੀ ਨਹੀਂ ਸੀ, ਠੀਕ ਹੈ। ਸੋ ਇਸ ਕਰਕੇ, ਕਿਉਂਕਿ ਉੱਥੇ ਕੀ ਸੀ, ਸਵੀਡਨ ਭਾਸ਼ਾ ਜਿਹੜੀ ਹੈ ਪੜ੍ਹਾਈ ਜਾ ਰਹੀ ਸੀਗੀ। ਫਾਈਨ।
ਤੇ ਐਸੇ ਤਰ੍ਹਾਂ ਬੁਚਕਮ ਵੀ ਕਹਿੰਦੇ ਨੇ, ਇੱਕ ਥਿੰਕਰ ਨੇ ਬੁਚਕਮ, ਤੇ ਉਹ ਕਹਿ ਰਹੇ ਨੇ, ਕਹਿੰਦੇ ਵਿਦੇਸ਼ੀ ਭਾਸ਼ਾ ਸਿੱਖਣ ਸਿਖਾਉਣ ਵਿੱਚ ਮਾਤ ਭਾਸ਼ਾ ਦਾ ਯੋਗਦਾਨ ਦੁਬਾਰਾ ਪਰਿਭਾਸ਼ਿਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਮਾਤ ਭਾਸ਼ਾ ਜਿਹੜੀ ਹੈ ਬਹੁਤ ਇੰਪੋਰਟੈਂਟ ਲੈਂਗੁਏਜ ਹੈ, ਕਿਉਂਕਿ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਨੇ, ਉਹ ਯਥਾਰਥ ਨੂੰ ਸਿੱਖਣ ਅਤੇ ਸੰਕਲਪ ਸਮਝਣ ਦੇ ਯੋਗ ਹੋ ਜਾਂਦੇ ਨੇ। ਉਹ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਸਿੱਖ ਚੁੱਕੇ ਹੁੰਦੇ ਨੇ, ਕਿਉਂਕਿ ਮਦਰ ਟੰਗ ਉਹਨਾਂ ਨੂੰ ਚੰਗੀ ਤਰ੍ਹਾਂ ਆਉਂਦੀ ਹੁੰਦੀ ਹੈ, ਮਾਤ ਭਾਸ਼ਾ। ਮਾਤ ਭਾਸ਼ਾ ਵਿੱਚ ਬੋਲਣਾ ਵਰਤਣਾ ਸਿੱਖ ਚੁੱਕੇ ਹੁੰਦੇ ਨੇ। ਵਿਆਕਰਣ ਦੀ ਸਮਝ ਵੀ ਸਹਿਜੇ ਸਹਿਜੇ ਪ੍ਰਾਪਤ ਹੁੰਦੀ। ਦੇਖੋ, ਛੋਟੇ ਬੱਚੇ ਨੂੰ, 3 ਸਾਲ ਦੇ ਬੱਚੇ ਨੂੰ ਆਪਾਂ ਪੜ੍ਹਨ ਲਾਉਂਦੇ ਹਾਂ, ਸਭ ਤੋਂ ਪਹਿਲਾਂ ਉਸਨੂੰ ਜਿਹੜਾ ਹੈਗਾ ਲਾਈਨਜ਼ ਸਿਖਾਉਂਦੇ ਨੇ ਡਰਾ ਕਰਨੀਆਂ। ਫਿਰ ਉਹਨਾਂ ਨੂੰ ਜਾ ਕੇ 8-9 ਮਹੀਨੇ ਬਾਅਦ ਇੰਗਲਿਸ਼ ਅਤੇ ਪੰਜਾਬੀ ਲਗਾਈ ਜਾਂਦੀ ਹੈ। ਫਿਰ ਉਹ ਇੰਗਲਿਸ਼ ਪੰਜਾਬੀ ਵਗੈਰਾ ਸਿੱਖਦੇ ਨੇ, ਹੈ ਨਾ। ਉਸ ਤੋਂ ਬਾਅਦ 'ਚ ਜਿਹੜਾ ਹੈ LKG UKG 'ਚ ਉਹਨਾਂ ਨੂੰ ਮਤਲਬ ਕਿ ਦੋ ਅੱਖਰੀ, ਫਿਰ ਤਿੰਨ ਅੱਖਰੀ, ਫਿਰ ਚਾਰ ਅੱਖਰੀ, ਫਿਰ ਸਿਹਾਰੀ ਬਿਹਾਰੀ ਵਗੈਰਾ ਸਿਖਾਇਆ ਜਾਂਦਾ। ਫਿਰ ਹੌਲੀ ਹੌਲੀ ਹੋਰ ਮਾਤਰਾਵਾਂ ਸਿਖਾਈ ਜਾਂਦੀਆਂ। ਫਸਟ ਕਲਾਸ ਤੱਕ ਆਉਂਦੇ ਆਉਂਦੇ ਉਹ ਸਾਰੀ ਜਿਹੜੀ ਹੈਗੀ ਹੈ, ਪੂਰੀ ਜਿਹੜੀ ਹੈਗੀ ਆਪਾਂ ਕਹੀਏ ਤਾਂ ਸਿਹਾਰੀ, ਬਿਹਾਰੀ, ਮਾਤਰਾਵਾਂ ਵਗੈਰਾ ਸਿੱਖ ਲੈਂਦੇ ਨੇ। ਇੱਦਾਂ ਹੀ ਹਿੰਦੀ 'ਚ, ਠੀਕ ਹੈ, ਸਾਰੀਆਂ ਮਾਤਰਾਵਾਂ ਸਿੱਖ ਲੈਂਦੇ ਨੇ। ਇੱਦਾਂ ਹੀ ਪੰਜਾਬੀ ਦੇ ਵਿੱਚ ਸਾਰੀਆਂ ਲਗਾਮ ਮਾਤਰਾ ਸਿੱਖ ਜਾਂਦੇ ਨੇ, ਹੈ ਨਾ। ਤਾਂ ਕਹਿਣ ਦਾ ਮਤਲਬ, ਕਹਿੰਦੇ ਹੌਲੀ ਹੌਲੀ ਬੱਚੇ ਦਾ ਵਿਆਕਰਨ ਦਾ ਵਿਕਾਸ ਹੁੰਦਾ ਰਹਿੰਦਾ। ਹੌਲੀ ਹੌਲੀ ਫਿਰ ਉਹਨਾਂ ਨੂੰ ਨਾਂਵ ਪੜਨਾਂਵ ਵਗੈਰਾ ਸਿਖਾਇਆ ਜਾਂਦਾ, ਇੰਗਲਿਸ਼ ਦੇ ਵਿੱਚ ਨਾਊਨ ਪ੍ਰਨਾਊਨ ਸਿਖਾਏ ਜਾਂਦੇ ਨੇ। ਤਾਂ ਇੱਦਾਂ ਜਿਹੜਾ ਹੈਗਾ ਉਹਨਾਂ ਦੀ ਭਾਸ਼ਾ ਹੋਰ ਵਿਕਸਿਤ ਹੋ ਜਾਂਦੀ ਹੈ, ਠੀਕ ਹੈ। ਅਤੇ ਹੌਲੀ ਹੌਲੀ ਜਿਹੜਾ ਹੈ ਉਹ ਸਹਿਜ ਰੂਪ ਦੇ ਵਿੱਚ ਇਹ ਸਾਰੀਆਂ ਚੀਜ਼ਾਂ, ਵਿਆਕਰਨ ਦੀ ਸਮਝ ਪ੍ਰਾਪਤ ਕਰ ਲੈਂਦੇ ਨੇ। ਭਾਸ਼ਾ ਦੇ ਸੂਖਮ ਪੱਖਾਂ ਬਾਰੇ ਚੇਤੰਨ, ਮਤਲਬ ਕੌਨਸ਼ੀਅਸ ਹੋ ਜਾਂਦੇ ਨੇ। ਪੜ੍ਹਨ ਲਿਖਣ ਦੇ ਹੁਨਰ ਪ੍ਰਾਪਤ ਕਰ ਲੈਂਦੇ ਆ, ਤਾਂ ਉਹਨਾਂ ਨੂੰ ਜੋੜ ਜੋੜ ਕੇ ਪੜ੍ਹਨਾ ਜਿਹੜਾ ਹੈਗਾ ਆ ਜਾਂਦਾ। ਇਸ ਕਰਕੇ ਮਾਤ ਭਾਸ਼ਾ ਉਹਨਾਂ ਲਈ ਕੋਈ ਵਿਦੇਸ਼ੀ ਭਾਸ਼ਾ ਸਿੱਖਣ ਲਈ ਲਾਹੇਵੰਦ ਜਿਹੜੀ ਹੈ ਸਾਬਿਤ ਹੁੰਦੀ ਹੈ। ਹੁਣ ਫੋਰ ਐਗਜ਼ਾਮਪਲ, ਉਹਨਾਂ ਨੇ ਜੇ ਆਪਣੀ ਮਾਤ ਭਾਸ਼ਾ ਬਹੁਤ ਅੱਛੀ ਤਰੀਕੇ ਨਾਲ ਸਿੱਖੀ ਹੈ, ਹੁਣੇ ਕਹਿ ਕੇ ਹਟੀ ਹਾਂ ਕਿ ਪੰਜਾਬੀ 'ਚ ਜਿਹੜਾ ਬੱਚਾ 7th 8th class ਦੇ ਵਿੱਚ ਹੈ, ਨਾਂਵ ਪੜਨਾਂਵ ਵਗੈਰਾ ਉਹ ਸਿੱਖਦਾ, ਠੀਕ ਹੈ, ਅਤੇ ਬਾਅਦ ਦੇ ਵਿੱਚ ਜਾ ਕੇ ਉਹਨੂੰ ਇੰਗਲਿਸ਼ ਦੇ ਵਿੱਚ ਨਾਊਨ ਪ੍ਰਨਾਊਨ ਵਗੈਰਾ ਸਾਰੀ ਗ੍ਰਾਮਰ ਕਰਨੀ ਪੈਂਦੀ ਹੈ, ਤਾਂ ਉਹ ਕਿਉਂਕਿ ਉਹਨੂੰ ਪੰਜਾਬੀ 'ਚ ਆਉਂਦੀ ਹੈ, ਤਾਂ ਉਹ ਇੰਗਲਿਸ਼ ਦੇ ਵਿੱਚ ਵੀ ਅੱਛੀ ਤਰੀਕੇ ਨਾਲ ਕਰ ਸਕਦਾ। ਈਵਨ ਹੋਰ ਕਿਸੇ ਲੈਂਗੁਏਜ ਵੀ ਉਸਨੂੰ ਤੁਸੀਂ ਸਿਖਾਓਗੇ, ਉਹ ਵਧੀਆ ਤਰੀਕੇ ਨਾਲ ਉਸ ਲੈਂਗੁਏਜ ਦੀ ਗ੍ਰਾਮਰ ਵੀ ਅੱਛੀ ਤਰੀਕੇ ਨਾਲ ਕਰ ਲਏਗਾ। ਇਹ ਉਸਨੂੰ ਕੋਈ ਦੂਜੀ ਭਾਸ਼ਾ ਗ੍ਰਹਿਣ ਕਰਨ ਦੇ ਵਿੱਚ ਜਿਹੜੀ ਹੈ ਸਹਾਇਤਾ ਕਰਦੀ ਹੈ। ਕੌਣ? ਮਾਤ ਭਾਸ਼ਾ। ਅਤੇ ਇਸ ਦੇ ਨਾਲ ਹੀ ਸਿੱਖਿਆ ਜਾਂ ਪੜ੍ਹਾਈ ਸੰਭਵ ਹੁੰਦੀ ਹੈ। ਇਹ ਸੱਚ ਹੈ ਕਿ ਮਾਤ ਭਾਸ਼ਾ ਪ੍ਰਾਪਤ ਭਾਸ਼ਾ ਦਾ ਹੁਨਰ ਵਿਦਿਆਰਥੀਆਂ ਨੂੰ ਅਸਲੀ ਖਜ਼ਾਨੇ ਤੱਕ ਲੈ ਕੇ ਜਾਂਦਾ। ਕਿਸ ਖਜ਼ਾਨੇ ਤੱਕ? ਸ਼ਬਦਾਂ ਦੇ ਭੰਡਾਰ ਤੱਕ, ਠੀਕ ਹੈ। ਅਤੇ ਉਹਨਾਂ ਨੂੰ ਨਵੀਂ ਭਾਸ਼ਾ ਨੂੰ ਨਵੇਂ ਸਿਰੇ ਤੋਂ ਸਿੱਖਣ ਦੀ ਲੋੜ ਨਹੀਂ ਪੈਂਦੀ। ਹੁਣ ਇਹ ਤੁਹਾਨੂੰ ਐਗਜ਼ਾਮਪਲ ਦੇ ਕੇ ਆਈ ਹਾਂ ਅਤੇ ਇਹੀ ਐਗਜ਼ਾਮਪਲ ਤੁਸੀਂ ਜਿਹੜੀ ਇਸ 'ਚ ਫਿੱਟ ਕਰ ਸਕਦੇ ਹੋ ਕਿ ਜੇ ਬੱਚਾ ਜਿਹੜਾ ਹੈ ਪਹਿਲੀ ਭਾਸ਼ਾ, ਆਪਣੀ ਮਾਤਰ ਭਾਸ਼ਾ ਬਹੁਤ ਚੰਗੇ ਤਰੀਕੇ ਨਾਲ ਸਿੱਖੀ ਹੋਈ ਹੈ, ਗ੍ਰਹਿਣ ਕੀਤੀ ਹੋਈ ਹੈ ਅਤੇ ਹੁਨਰ ਹਾਸਲ ਕੀਤਾ, ਤਾਂ ਹੋਰ ਭਾਸ਼ਾ ਨੂੰ ਵੀ ਜਿਹੜਾ ਵਧੀਆ ਤਰੀਕੇ ਨਾਲ ਸਿੱਖਣਾ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਨਵੇਂ ਸਿਰੇ ਤੋਂ ਜਿਹੜੀ ਹੈ ਭਾਸ਼ਾ ਸਿੱਖਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਅਤੇ ਕਿਉਂਕਿ ਉਹ ਪ੍ਰੈਕਟੀਕਲ ਗਿਆਨ, ਵਿਵਹਾਰਿਕ ਗਿਆਨ ਜਿਹੜਾ ਹੈ ਉਹ ਸਿੱਖ ਚੁੱਕੇ ਨੇ। ਪ੍ਰੈਕਟੀਕਲ ਗਿਆਨ ਮਤਲਬ ਉਹ ਖੁਦ ਮਾਤ ਭਾਸ਼ਾ ਚੰਗੀ ਤਰ੍ਹਾਂ ਸਿੱਖ ਚੁੱਕੇ ਆ, ਵਰਤ ਚੁੱਕੇ ਨੇ, ਹੈ ਨਾ।
ਬੇਸ਼ੱਕ ਦੋਹਾਂ ਭਾਸ਼ਾਵਾਂ ਦਾ ਵਿਆਕਰਣ ਗਿਆਨ ਇੱਕੋ ਜਿਹਾ ਨਹੀਂ ਹੁੰਦਾ, ਪਰ ਫਿਰ ਵੀ ਇੱਕ ਭਾਸ਼ਾ ਦੀ ਵਿਆਕਰਣ ਦੂਜੀ ਭਾਸ਼ਾ ਦੀ ਵਿਆਕਰਣ ਦੇ ਦਰਵਾਜ਼ੇ ਖੋਲ੍ਹਦੀ ਹੈ। ਇੱਕ ਲੈਂਗੁਏਜ ਆਪਾਂ ਅਗਰ ਫੋਰ ਐਗਜ਼ਾਮਪਲ ਮਾਤਰ ਭਾਸ਼ਾ ਦੀ ਚੰਗੀ ਤਰ੍ਹਾਂ ਆਪਾਂ ਗ੍ਰਾਮਰ ਕੀਤੀ ਆ, ਤਾਂ ਉਹ ਗ੍ਰਾਮਰ ਆਪਣੀ ਹੈਲਪ ਕਰੇਗੀ ਦੂਜੀਆਂ ਭਾਸ਼ਾਵਾਂ ਦੀ ਗ੍ਰਾਮਰ ਨੂੰ, ਵਿਆਕਰਣ ਨੂੰ ਸਿੱਖਣ ਲਈ, ਠੀਕ ਹੈ। ਦਰਵਾਜ਼ੇ ਜਿਹੜੇ ਹੈਗੇ ਗਿਆਨ ਦੇ ਖੋਲ੍ਹ ਦੂਗੀ। ਕਿਉਂਕਿ ਸਾਰੀਆਂ ਭਾਸ਼ਾਵਾਂ ਦਾ ਸੰਕਲਪ ਆਧਾਰ ਇੱਕੋ ਜਿਹਾ ਹੁੰਦਾ ਹੈ, ਤਾਂ ਇਹ ਸੱਚ ਹੈ ਕਿ ਅਸੀਂ ਭਾਸ਼ਾ ਤਾਂ ਸਿਰਫ ਇੱਕੋ ਵਾਰ ਸਿੱਖਦੇ ਹਾਂ। ਸਿਰਫ ਔਰ ਸਿਰਫ ਜਿਹੜਾ ਹੈ ਅਸੀਂ ਉਸਦੇ ਵੋਕੈਬ ਦੇ ਵਿੱਚ, ਸ਼ਬਦਾਂ ਭੰਡਾਰਾਂ ਦੇ ਵਿੱਚ ਜਿਹੜਾ ਹੈ ਵਾਧਾ ਕਰਦੇ ਰਹਿੰਦੇ ਹਾਂ, ਪਰ ਅਸੀਂ ਭਾਸ਼ਾ ਤਾਂ ਇੱਕੋ ਵਾਰ ਹੀ ਸਿੱਖਦੇ ਹਾਂ ਅਤੇ ਉਹ ਅਸੀਂ ਆਪਣੀ ਮਦਰ ਟੰਗ ਦੇ ਵਿੱਚ, ਮਾਤਰ ਭਾਸ਼ਾ 'ਚ ਸਿੱਖਦੇ ਹਾਂ। ਬਹੁਤ ਸਾਰੀਆਂ ਸਟੱਡੀਆਂ ਤੋਂ, ਬਹੁਤ ਸਾਰੇ ਅਧਿਐਨਾਂ ਤੋਂ ਸਪਸ਼ਟ ਕੀਤਾ ਗਿਆ ਕਿ ਦੁਨੀਆ 'ਚ ਜੇ ਕਿਧਰੇ ਵੀ ਅੰਗਰੇਜ਼ੀ ਭਾਸ਼ਾ ਦੀ ਵਰਤੋਂ ਸਿੱਖਿਆ ਦੇ ਮਾਧਿਅਮ 'ਚ ਕੀਤੀ ਗਈ ਹੈ, ਤਾਂ ਉੱਥੇ ਇਹ ਪੂਰੀ ਤਰ੍ਹਾਂ ਖਤਮ ਹੋ ਗਈ ਹੈ ਜਾਂ ਇਸਦਾ ਮਹੱਤਵ ਜਿਹੜਾ ਘੱਟ ਗਿਆ ਅਤੇ ਇਹ ਅਲੋਪ ਹੋਣ ਦੇ ਕਿਨਾਰੇ ਹੈ। ਮੈਂ ਪਿਛਲੇ ਵੀਡੀਓਜ਼ 'ਚ ਵੀ ਦੱਸਿਆ ਸੀ, ਜਦੋਂ ਆਪਾਂ ਪਿਛਲੇ ਦੋ ਕੁਐਸਚਨ ਕੀਤੇ ਹੈ, ਕਿ ਬਹੁਤ ਸਾਰੇ ਜਿਹੜੇ ਕੈਨੇਡਾ ਦੇ ਉਹ ਨੇ, ਤਾਂ ਉਹ ਆਪਣੀਆਂ ਮਾਤਰ ਭਾਸ਼ਾਵਾਂ ਦੇ ਵਿੱਚ ਉਹਨਾਂ ਨੇ ਪੜ੍ਹਾਉਣਾ, ਆਸਟਰੀਆ ਦੇ ਵਿੱਚ, ਅਮੈਰੀਕਾ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰਤਾ। ਉੱਥੇ ਇੰਗਲਿਸ਼ ਲੈਂਗੁਏਜ ਉਹਨਾਂ ਦੀ ਜਿਹੜੀ ਲੈਂਗੁਏਜ ਨਹੀਂ ਹੈ, ਉਹ ਆਪਣੀ ਕੈਨੇਡੀਅਨ ਲੈਂਗੁਏਜ, ਅਮੈਰੀਕਨ ਲੈਂਗੁਏਜ, ਠੀਕ ਹੈ, ਇੱਦਾਂ ਜਿਹੜੀਆਂ ਵੀ ਉਹਨਾਂ ਦੀਆਂ ਮਦਰ ਟੰਗ ਨੇ, ਉਹਨਾਂ 'ਚ ਪੜ੍ਹਾ ਰਹੇ ਨੇ। ਇੰਗਲਿਸ਼ ਤਾਂ ਉਹ ਖਤਮ ਕਰ ਰਹੇ ਨੇ, ਹੈ ਨਾ। ਤਾਂ ਆਪਣਾ ਇੱਕ ਭਾਰਤ ਐਸਾ ਦੇਸ਼ ਹੈਗਾ ਜਿਹੜਾ ਚਿੰਬੜਿਆ ਹੋਇਆ ਹੈਗਾ ਅੰਗਰੇਜ਼ੀ ਦੇ ਪਿੱਛੇ, ਠੀਕ ਹੈ। ਤਾਂ ਅੰਗਰੇਜ਼ੀ ਦੇ ਇੰਨਾ ਕੁ ਦੀਵਾਨਾ ਹੈ, ਇੰਨਾ ਕੁ ਅੰਧ ਵਿਸ਼ਵਾਸੀ ਹੈ ਕਿ ਬਲਾਈਂਡਲੀ ਇਸਨੂੰ, ਅੰਗਰੇਜ਼ੀ ਨੂੰ ਫੋਲੋ ਕੀਤਾ ਜਾ ਰਿਹਾ, ਠੀਕ ਹੈ। ਬਹੁਤ ਸਾਰੇ ਅੰਗਰੇਜ਼ੀ ਸਕੂਲਾਂ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਅਤੇ ਉੱਥੇ ਇਹ ਇਹਨਾਂ ਨੂੰ ਇੰਗਲਿਸ਼ ਸਿਖਾਉਂਦੇ ਨੇ। ਟਿਊਸ਼ਨ ਵੀ ਜਿਹੜੀ ਹੈਗੀ ਇੰਗਲਿਸ਼ ਦੇ ਵਿੱਚ, ਹੈ ਨਾ। ਬੱਚਾ ਆਪਦੇ ਜਿਹੜਾ ਹੈ ਬੋਲ ਹੀ ਨਹੀਂ ਪਾਉਂਦਾ, ਕਿਉਂਕਿ ਉਹਨੂੰ ਇਹ ਡਰਦਾ ਕਿ ਮੇਰੇ ਤੋਂ ਕਿਤੇ ਗਲਤੀ ਨਾ ਹੋ ਜਾਏ ਇੰਗਲਿਸ਼ ਬੋਲਣ ਲੱਗੇ। ਅਗਰ ਮਾਤਰ ਭਾਸ਼ਾਵਾਂ ਦੇ ਵਿੱਚ ਕੁਛ ਬੋਲਣਾ ਹੋਵੇ ਤਾਂ ਉਹ ਬਹੁਤ ਜ਼ਿਆਦਾ ਖੁਦ ਨੂੰ ਜਿਹੜਾ ਹੈ ਡਿਸਕ੍ਰਾਈਬ ਕਰ ਸਕਦਾ। ਤਾਂ ਬਹੁਤ ਸਾਰੇ ਜਿਹੜੇ ਦੇਸ਼ ਨੇ, ਉਹ ਜਿਹੜਾ ਹੈ ਇੰਗਲਿਸ਼ ਨੂੰ ਜਿਹੜਾ ਹੈ ਆਪਣੇ ਇੱਥੋਂ ਤੋਂ ਖਤਮ ਕਰ ਰਹੇ ਨੇ, ਠੀਕ ਹੈ। ਬਹੁਤ ਸਾਰੇ ਦੇਸ਼ ਜਿਵੇਂ ਕਿ ਯੁਗਾਂਡਾ ਹੋ ਗਿਆ, ਇਹਨੇ 2007 ਦੇ ਵਿੱਚ ਇਹ ਫੈਸਲਾ ਕੀਤਾ ਸੀ ਕਿ ਜਿਹੜੀ ਬੇਸਿਕ ਐਜੂਕੇਸ਼ਨ ਹੈ, ਪ੍ਰਾਇਮਰੀ ਐਜੂਕੇਸ਼ਨ ਹੈ, ਉਹ ਕਹਿੰਦੇ ਪਹਿਲੇ 3 ਸਾਲ ਤਾਂ ਕਹਿੰਦੇ ਮਾਤ ਭਾਸ਼ਾ 'ਚ ਹੀ ਦਿੱਤੀ ਜਾਏਗੀ ਅਤੇ ਅੰਗਰੇਜ਼ੀ ਤਾਂ ਸਿਰਫ ਇੱਕ ਵਿਸ਼ੇ, ਸਬਜੈਕਟ ਦੇ ਵਜੋਂ ਪੜ੍ਹਾਇਆ ਜਾਏਗਾ। ਇੱਦਾਂ ਨਹੀਂ ਹੈ ਕਿ ਸਾਰਾ ਮੀਡੀਅਮ ਆਫ ਇੰਸਟਰਕਸ਼ਨ ਹੈ ਜਿਹੜਾ, ਠੀਕ ਹੈ, ਜਿਹੜਾ ਪੜ੍ਹਾਈ ਦਾ ਮਾਧਿਅਮ ਹੈ, ਉਹ ਅੰਗਰੇਜ਼ੀ ਨਹੀਂ ਹੋਊਗਾ। ਉਹ ਅੰਗਰੇਜ਼ੀ ਸਿਰਫ ਇੱਕ ਸਬਜੈਕਟ ਦੇ ਰੂਪ ਦੇ ਵਿੱਚ ਪੜ੍ਹਾਈ ਜਾਏਗੀ, ਜਿਵੇਂ ਕਿ ਸਾਇੰਸ ਇੱਕ ਸਬਜੈਕਟ ਹੈ, ਮੈਥ ਇੱਕ ਸਬਜੈਕਟ ਹੈ, ਠੀਕ ਹੈ। ਯੁਗਾਂਡਾ ਵਿੱਚ 52 ਭਾਸ਼ਾ ਸਮੂਹ ਨੇ, ਮਤਲਬ ਇੱਥੇ 52 ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ ਅਤੇ ਮਾਤ ਭਾਸ਼ਾ ਵਿੱਚ ਬੱਚਿਆਂ ਦੀ ਨੀਂਹ ਬਣਾਈ ਜਾਂਦੀ ਹੈ। ਜੋ ਵੀ ਮਾਤ ਭਾਸ਼ਾ ਹੈਗੀ ਹੈ, ਜਿੱਥੇ ਜਿੱਥੇ ਸਕੂਲ ਹੈਗਾ, ਠੀਕ ਹੈ, ਉਹ ਜਿਵੇਂ ਆਪਣੇ ਪੰਜਾਬ ਦੇ ਵਿੱਚ ਮਾਝੇ ਦੇ ਮਾਝਾ, ਮਲਵਈ, ਠੀਕ ਹੈ, ਦੁਆਬਾ, ਠੀਕ ਹੈ, ਮਾਝੀ ਭਾਸ਼ਾ ਹੈਗੀ ਹੈ, ਮਲਵਈ ਭਾਸ਼ਾ ਹੈਗੀ ਹੈ, ਠੀਕ ਹੈ, ਤਾਂ ਉਹਦੇ ਵਿੱਚ ਹੀ ਸਕੂਲ ਦੇ ਵਿੱਚ ਲਾਈਕ ਟੀਚ ਕੀਤਾ ਜਾਵੇ, ਹੈ ਨਾ। ਤਾਂ ਉੱਥੇ ਇਹ ਚੀਜ਼ਾਂ ਚੱਲ ਰਹੀਆਂ ਨੇ। ਮਲੇਸ਼ੀਆ ਨੇ ਵੀ 2009 ਦੇ ਵਿੱਚ ਇਹ ਫੈਸਲਾ ਕੀਤਾ ਸੀ ਕਿ ਜਿਹੜਾ ਗਣਿਤ ਹੈ, ਵਿਗਿਆਨ ਹੈ, ਇਹ ਮਲੇਸ਼ੀਆ ਭਾਸ਼ਾ 'ਚ ਹੀ ਪੜ੍ਹਾਏ ਜਾਣ, ਜਿਹੜੀ ਉਹਨਾਂ ਦੀ ਐਗਜ਼ੈਕਟਲੀ ਲੈਂਗੁਏਜ ਹੈਗੀ ਹੈ, ਰਾਦਰ then English, ਠੀਕ ਹੈ।
ਭਾਰਤ ਦੇ ਇੱਕ ਐਸਾ ਕੰਟਰੀ ਹੈ ਜਿਹਦੇ ਵਿੱਚ ਅਗਿਆਨਤਾ ਦਾ ਸਬੂਤ ਹੈ ਕਿ ਇੱਥੇ ਮਾਤਰ ਭਾਸ਼ਾ ਜਾਂ ਫਿਰ ਮਾਤ ਭਾਸ਼ਾ ਵਿੱਚ ਪੜ੍ਹਾਉਣਾ ਇੱਕ ਜੁਰਮ ਮੰਨਿਆ ਜਾਂਦਾ ਹੈ। ਈਵਨ ਮੈਂ ਪਿਛਲੇ ਵੀਡੀਓਜ਼ 'ਚ ਵੀ ਦੱਸਿਆ ਸੀ ਕਿ ਬੱਚਿਆਂ ਨੂੰ ਫਾਈਨ ਲਗਾਇਆ ਜਾਂਦਾ, ਈਵਨ ਟੀਚਰਸ ਨੂੰ ਵੀ ਫਾਈਨ ਲਗਾਇਆ ਜਾਂਦਾ ਹੈ ਕਿ ਤੁਸੀਂ ਜਿਹੜਾ ਹੈ ਜਾਂ ਤਾਂ ਇੰਗਲਿਸ਼ ਬੋਲਣੀ ਹੈ ਜਾਂ ਹਿੰਦੀ ਬੋਲਣੀ ਹੈ, ਪੰਜਾਬੀ ਤਾਂ ਤੁਸੀਂ ਬੋਲਣੀ ਹੋਈ ਨਹੀਂ। ਪੰਜਾਬੀ ਦੇ ਵਿੱਚ ਟੀਚਰਾਂ ਅਗਰ ਬੋਲਦੀਆਂ ਨੇ ਤਾਂ ਉਹਨਾਂ ਨੂੰ ਫਾਈਨ ਜਿਹੜਾ ਹੈ ਦੇਣਾ ਪੈਂਦਾ। ਇੱਦਾਂ ਹੀ ਜਿਹੜੇ ਬੱਚੇ ਨੇ, ਉਹ ਵੀ ਅਗਰ ਬੋਲਦੇ ਨੇ ਤਾਂ ਉਹ ਇੰਗਲਿਸ਼ 'ਚ ਬੋਲਣਗੇ, ਅਦਰਵਾਈਜ਼ ਬਹੁਤੇ ਬੱਚੇ ਤਾਂ ਇੰਗਲਿਸ਼ ਨਾ ਬੋਲਣ ਕਰਕੇ ਚੁੱਪ ਹੀ ਬੈਠੇ ਰਹਿੰਦੇ ਨੇ, ਠੀਕ ਹੈ। ਆਪਣੇ ਆਪ ਨੂੰ ਜਿਹੜਾ ਹੈਗਾ ਉਹ ਡਿਵੈਲਪ ਹੀ ਨਹੀਂ ਕਰ ਪਾਉਂਦੇ, ਠੀਕ ਹੈ। ਕਮਿਊਨੀਕੇਸ਼ਨ ਸਕਿੱਲਸ ਉਹਨਾਂ ਦੀਆਂ ਵੀਕ ਹੋ ਰਹੀਆਂ ਨੇ ਕਿਉਂਕਿ ਬੋਲ ਹੀ ਨਹੀਂ ਪਾਉਂਦੇ, ਚੁੱਪਚਾਪ ਬੈਠੇ ਰਹਿੰਦੇ ਨੇ, ਬੈਕ ਬੈਂਚਰ ਬਣ ਕੇ ਬਹਿ ਜਾਂਦੇ ਨੇ। ਤਾਂ ਬਹੁਤ ਸਾਰੇ ਦੇਸ਼ ਆਪਣੀਆਂ ਭਾਸ਼ਾਵਾਂ ਵੱਲ ਧਿਆਨ ਦੇ ਰਹੇ ਨੇ, ਚਾਹੇ ਉਹ ਫਿਨਲੈਂਡ ਹੈ, ਯੁਗਾਂਡਾ ਹੈ, ਮਲੇਸ਼ੀਆ ਹੈ, ਨਿਊਜ਼ੀਲੈਂਡ ਹੈ, ਆਸਟਰੀਆ, ਅਮੈਰੀਕਾ ਅਤੇ ਕੈਨੇਡਾ ਦੀ ਵੀ ਤੁਸੀਂ ਇੱਥੇ ਗੱਲ ਕਰ ਸਕਦੇ ਹੋ ਵੀ ਕੋਈ ਵੀ ਦੇਸ਼ ਹੈਗਾ, ਇਹ ਸਾਰੇ ਦੇਸ਼ ਆਪਣੀਆਂ ਭਾਸ਼ਾਵਾਂ ਵੱਲ ਧਿਆਨ ਦੇ ਰਹੇ ਨੇ। ਉਹ ਚਾਹੁੰਦੇ ਨੇ ਕਿ ਸਾਡੀਆਂ ਭਾਸ਼ਾਵਾਂ ਅਲੋਪ ਨਾ ਹੋਣ, ਖਤਮ ਨਾ ਹੋਣ ਅੰਗਰੇਜ਼ੀ ਦੇ ਆਉਣ ਕਰਕੇ। ਸਿਰਫ ਇੱਕ ਆਪਣਾ ਭਾਰਤ ਦੇਸ਼ ਹੈ ਜਿਹੜਾ ਕਿ ਅੰਗਰੇਜ਼ੀ ਨਾਲ ਚਿੰਬੜਿਆ ਹੋਇਆ। ਬਹੁਤ ਸਾਰੇ ਦੇਸ਼ ਪਹਿਲਾਂ ਅੰਗਰੇਜ਼ੀ ਦੇ ਰੋਗ ਨਾਲ ਪੀੜਤ ਸੀ, ਬਹੁਤ ਸਾਰੇ ਜਿਹੜੇ ਸੀਗੇ ਦੀਵਾਨੇ ਸੀਗੇ ਅੰਗਰੇਜ਼ੀ ਦੇ, ਬਟ ਹੁਣ ਹੌਲੀ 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 ਇਸ ਨੂੰ ਤਿਆਗ ਰਹੇ ਨੇ। ਕੋਈ ਵੀ ਦੇਸ਼ ਭਾਰਤ ਵਾਂਗ ਅਗਿਆਨਤਾ ਨਾਲ ਕੰਮ ਨਹੀਂ ਲੈ ਰਿਹਾ, ਠੀਕ ਹੈ। ਇੱਕ ਭਾਰਤ ਹੀ ਅਜਿਹਾ ਦੇਸ਼ ਹੈ ਜੋ ਅੰਗਰੇਜ਼ੀ ਭਾਸ਼ਾ ਦੇ ਪਿੱਛੇ ਪਾਗਲ ਹੋ ਰਿਹਾ। ਇਸ ਕਰਕੇ ਇਸ ਦਾ ਮੇਨ ਕਾਰਨ ਕੀ ਹੈਗਾ? ਆਧੁਨਿਕ ਵਰਣ ਵਿਵਸਥਾ, ਮਤਲਬ ਕਿ ਜਿਹੜੇ ਹੁਣ ਦੇ ਰਿਚ ਪੀਪਲ ਨੇ ਜਾਂ ਅਪਰ ਕਲਾਸਿਸ ਦੇ ਲੋਕ ਨੇ, ਠੀਕ ਹੈ, ਤਾਂ ਇਹ ਸੋਚ ਰਹੇ ਨੇ ਕਿ ਹੁਣ ਦੇਖੋ, ਫੋਰ ਐਗਜ਼ਾਮਪਲ, ਵੱਡੇ ਵੱਡੇ ਸਕੂਲ ਖੋਲ੍ਹੇ ਜਾ ਰਹੇ ਨੇ। ਕਿਉਂ? ਕਿਉਂਕਿ ਇੱਥੇ ਵੱਡੇ ਵੱਡੇ ਸਕੂਲਾਂ 'ਚ ਵੱਡੀਆਂ ਵੱਡੀਆਂ, ਮੋਟੀਆਂ ਮੋਟੀਆਂ ਫੀਸਾਂ ਜਮ੍ਹਾਂ ਕਰਾਈਆਂ ਜਾਂਦੀਆਂ ਨੇ ਅਤੇ ਅੰਗਰੇਜ਼ੀ ਦਾ ਝਾਂਸਾ ਦਿੱਤਾ ਜਾਂਦਾ ਵੀ ਅਸੀਂ ਤੁਹਾਡੇ ਬੱਚੇ ਨੂੰ ਅੰਗਰੇਜ਼ੀ ਬੋਲਣ ਲਾ ਦਾਂਗੇ, ਹੈ ਨਾ। ਤਾਂ ਬੱਚੇ ਨੂੰ ਦੇਖੋ ਇੰਗਲਿਸ਼ ਤਾਂ ਬੋਲਣੀ ਸਿਖਾਈ ਜਾਂਦੀ ਹੈ, ਲੇਕਿਨ ਉਹਨਾਂ ਨੂੰ ਹਿੰਦੀ ਪੰਜਾਬੀ ਜਮਾਂ ਹੀ ਨਹੀਂ ਆਉਂਦੀ ਹੁੰਦੀ। ਸਿਆਰੀਆਂ ਬਿਹਾਰੀਆਂ 'ਚ ਇੰਨੀ ਮਿਸਟੇਕਸ ਕਰਦੇ ਨੇ। ਤੁਸੀਂ ਜਿਹੜਾ ਹੈ ਆਪਣੇ ਭਤੀਜਿਆਂ ਦੀਆਂ, ਭਾਣਜੇ ਦੀਆਂ, ਠੀਕ ਹੈ, ਬੁੱਕਸ ਖੋਲ੍ਹ ਕੇ ਛੋਟੇ ਭੈਣ ਭਰਾਵਾਂ ਦੀਆਂ ਦੇਖ ਸਕਦੇ ਹੋ, ਉਹਨਾਂ ਤੋਂ ਪੁੱਛ ਸਕਦੇ ਹੋ, ਉਹਨਾਂ ਨੂੰ ਜਿਹੜਾ ਹੈ ਪੰਜਾਬੀ ਹਿੰਦੀ ਚੱਜ ਨਾਲ ਲਿਖਣੀ ਨਹੀਂ ਆਉਂਦੀ। ਨੋ ਡਾਊਟ ਉਹ ਅੰਗਰੇਜ਼ੀ ਦੇ ਵਿੱਚ ਬਹੁਤ ਵਧੀਆ ਸਪੀਕ ਕਰ ਸਕਦੇ ਨੇ, ਠੀਕ ਹੈ। ਤਾਂ ਹਥਿਆਰ ਬਣਾ ਕੇ ਜਿਹੜੇ ਹੈਗੇ ਨੇ, ਜਿਹੜੇ ਅਮੀਰ ਲੋਕ ਨੇ, ਉਹ ਹਥਿਆਰ ਬਣਾ ਕੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਯੂਜ਼ ਕਰ ਰਹੇ ਨੇ, ਠੀਕ ਹੈ। ਅਤੇ ਬਹੁਤ ਸਾਰੇ ਬੱਚਿਆਂ ਦੀ ਕੁਐਰੀ ਸੀ ਕਿ ਮੈਮ, ਸਾਨੂੰ ਜਿਹੜਾ ਹੈਗਾ ਜਿਹੜਾ ਵੀਡੀਓ ਹੈਗਾ ਉਹ ਇੰਗਲਿਸ਼ ਵਿੱਚ ਸੁਣਾਈ ਦਿੰਦਾ। ਤਾਂ ਦੇਖੋ, ਇਹ ਜਿਹੜੀ ਇੱਥੇ ਜਦੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਇੱਥੇ ਆ ਜਿਹੜਾ ਤੁਹਾਨੂੰ ਸਰਕਲ ਜਿਹਾ ਦਿਖ ਰਿਹਾ ਸੈਟਿੰਗਸ ਟਾਈਪ ਦਾ, ਠੀਕ ਹੈ, ਇੱਥੇ ਤੁਸੀਂ ਜਿਹੜਾ ਹੈ ਕਲਿੱਕ ਕਰੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰਦੇ ਹੋ, ਇੱਥੇ ਪਲੇਬੈਕ ਸਪੀਡ ਹੈ, ਠੀਕ ਹੈ, ਇੱਥੇ ਜਿਹੜਾ ਆਡੀਓ ਟਰੈਕ, ਤਾਂ ਆਡੀਓ ਟਰੈਕ ਤੁਹਾਡੇ ਕੋਲ ਆਊਗਾ ਇੰਗਲਿਸ਼ ਤੇ ਪੰਜਾਬੀ ਓਰੀਜਨਲ। ਤਾਂ ਤੁਸੀਂ ਪੰਜਾਬੀ ਓਰੀਜਨਲ ਤੇ ਟਿਕ ਕਰਨਾ ਹੈ, ਤੁਹਾਨੂੰ ਮੇਰੀ ਵੀਡੀਓ ਪੰਜਾਬੀ 'ਚ ਸੁਣਾਈ ਦਵੂਗੀ, ਠੀਕ ਹੈ। ਸੋ ਇਹ ਚੀਜ਼ਾਂ ਸ਼ੇਅਰ ਹੋਰਾਂ ਨੂੰ ਵੀ ਕਰਿਓ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ।